ਸੰਗਤ ਜੀ, ਇੱਕ ਪਾਸੇ ਤਾਂ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੰਤਰੀ ਤੁਹਾਡੇ ਨੌਕਰ ਆ ਤੇ ਉਹਨਾਂ ਨੂੰ ਸਵਾਲ ਕਰਿਆ ਕਰੋ, ਤੇ ਦੂਜੇ ਪਾਸੇ
ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ।
ਜਿਨ੍ਹਾਂ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਨੂੰ ਹੂਟਰਾਂ ਵਾਲੀਆਂ ਗੱਡੀਆਂ 'ਚ ਬਿਠਾਤਾ, ਚਮਕੌਰ ਸਾਹਿਬ ਤੋਂ MLA ਬਣਾਤਾ, ਹੁਣ ਉਹ ਲੋਕ ਤੁਹਾਨੂੰ ਅਨਪੜ੍ਹ ਲੱਗਦੇ ਆ? ਵੋਟਾਂ ਲੈਣ ਵੇਲੇ ਵੀ ਕਹਿ ਦਿਆ ਕਰੋ ਕਿ 10 ਪੜ੍ਹਿਆ ਬੰਦਾ ਸਾਨੂੰ ਵੋਟ ਨਾ ਪਾਵੇ, ਕਿਉਂਕਿ ਅਸੀਂ ਉਹਦੇ ਸਵਾਲ ਦਾ ਜਵਾਬ ਨਹੀਂ ਦੇਣਾ। ਗੱਲ ਪੜ੍ਹੇ ਲਿਖੇ ਦੀ ਨਹੀਂ ਹੁੰਦੀ ਜਨਾਬ, ਹੋ ਸਕਦਾ ਸਾਹਮਣੇ ਵਾਲਾ ਤੁਹਾਡੇ ਨਾਲੋਂ ਜ਼ਿਆਦਾ ਤਜਰਬਾ ਰੱਖਦਾ ਹੋਵੇ। MLA ਸਾਹਿਬ, ਇਨਸਾਨ ਦੀ ਪੜ੍ਹਾਈ ਦਾ ਇਕੱਲੇ ਸਰਟੀਫਿਕੇਟ ਜਾਂ ਡਿਗਰੀਆਂ ਤੋਂ ਨਹੀਂ ਪਤਾ ਲੱਗਦਾ ਕਿ ਉਹ ਕਿੰਨਾ ਪੜ੍ਹਿਆ ਲਿਖਿਆ। ਕਈ ਵਾਰ ਜ਼ੁਬਾਨ ਵੀ ਬਹੁਤ ਕੁਝ ਦੱਸ ਦਿੰਦੀ ਆ।
ਓਏ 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 ਓਏ, ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ।
ਜੇ ਤੁਹਾਨੂੰ ਅਨਪੜ੍ਹ ਲੋਕ ਨਹੀਂ ਪਸੰਦ ਸੀ ਤਾਂ ਫਿਰ ਤੁਸੀਂ ਸਿਆਸਤ ਵਿੱਚ ਹੀ ਨਹੀਂ ਆਉਣਾ ਸੀ, ਕਿਉਂਕਿ ਲੋਕ ਤਾਂ ਐਂ ਸਵਾਲ ਕਰਨਗੇ। ਕਿੰਨੀ ਹੈਰਾਨੀ ਦੀ ਗੱਲ ਆ ਕਿ ਅਨਪੜ੍ਹ ਬੰਦੇ, 8-10 ਪੜ੍ਹੇ ਬੰਦੇ MLA ਤਾਂ ਬਣ ਸਕਦੇ ਆ, ਪਰ MLA ਨੂੰ ਸਵਾਲ ਨਹੀਂ ਕਰ ਸਕਦੇ।
ਮੈਂ ਦੱਸਣਾ ਚਾਹਾਂਗਾ, ਆਮਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ ਇਸ ਵਕਤ ਕੁਲਦੀਪ ਸਿੰਘ ਧਾਲੀਵਾਲ, ਉਹ 10ਵੀਂ ਪਾਸ ਨੇ। ਅਨਮੋਲ ਗਗਨ ਮਾਨ 12ਵੀਂ ਪਾਸ ਨੇ, ਅਸ਼ੋਕ ਪੱਪੀ ਪ੍ਰਾਸ਼ਰ 5ਵੀਂ ਪਾਸ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਲੱਸ 2 ਪਾਸ ਨੇ, ਸਵਰਨ ਸਿੰਘ ਧੁੰਨ 8ਵੀਂ ਪਾਸ ਨੇ, ਮਦਨ ਲਾਲ ਬੱਗਾ 8ਵੀਂ ਪਾਸ ਨੇ।
ਚਾਹੇ ਕੋਈ ਪੜ੍ਹਿਆ ਲਿਖਿਆ ਹੋਵੇ, ਚਾਹੇ ਕੋਈ ਅਨਪੜ੍ਹ, ਪਰ ਵੋਟ ਦੀ ਕੀਮਤ ਸਭ ਦੀ ਬਰਾਬਰ ਆ। ਯਾਦ ਰੱਖਿਓ, ਜਿਨ੍ਹਾਂ ਨੂੰ ਹੁਣ ਤੁਸੀਂ ਅਨਪੜ੍ਹ ਕਹਿ ਰਹੇ ਹੋ ਨਾ, ਇਹ 2027 ਚ ਤੁਹਾਨੂੰ ਜ਼ਰੂਰ ਪੜ੍ਹਨੇ ਪਾਉਣਗੇ।